ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਮੂਲੀਆਂ ਦਾ ਤੇ ਗਾਜਰਾਂ ਦਾ, ਹਰੀਆਂ ਮਿਰਚਾਂ ਦਾ ਤੇ ਅਦਰਕ ਦਾ ਅਚਾਰ। ਉਹ ਵੀ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਤੇ ਦਸ ਮਿੰਟਾਂ ਵਿੱਚ ਦੀ ਅਚਾਰ ਬਣਾਵਾਂਗੇ, ਜਿਹੜਾ ਕਿ ਤੁਸੀਂ ਤੁਰੰਤ ਪੈਰ ਬਣਾਓ ਤੇ ਤੁਰੰਤ ਪੈਰ ਤੁਸੀਂ ਅਚਾਰ ਨੂੰ ਖਾਓ। ਬਹੁਤ ਹੀ ਘੱਟ ਸਮੇਂ ਵਿੱਚ ਜਿਹੜਾ ਆਪਾਂ ਇਹ ਅਚਾਰ ਬਣਾ ਕੇ ਤਿਆਰ ਕਰਾਂਗੇ। ਉਹਦੇ ਵਾਸਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ ਵੀ ਆਪਾਂ ਦਸ ਮਿੰਟਾਂ ਵਿੱਚ ਦੀ ਅਚਾਰ ਕਿਸ ਤਰ੍ਹਾਂ ਬਣਾਵਾਂਗੇ, ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ। ਚਲੋ ਫਿਰ ਅਚਾਰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਅਚਾਰ ਬਣਾਉਣ ਵਾਸਤੇ ਅੱਧਾ ਕਿਲੋ ਆਪਾਂ ਗਾਜਰਾਂ ਲਈਆਂ, ਅੱਧਾ ਕਿਲੋ ਮੂਲੀਆਂ ਲਈਆਂ ਤੇ ਸੌ ਕੁ ਗ੍ਰਾਮ ਆਪਣੇ ਕੋਲੇ ਸੀਗੀਆਂ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਆਪਾਂ ਲਿਆ ਸੀਗਾ ਅਦਰਕ। ਸਭ ਤੋਂ ਪਹਿਲਾਂ ਇਹਨਾਂ ਨੂੰ ਛਿੱਲ ਲਿਆ ਸੀ, ਉਸ ਤੋਂ ਬਾਅਦ ਇਹਨਾਂ ਨੂੰ ਧੋ ਲਿਆ ਸੀ, ਧੋ ਕੇ ਉਸ ਤੋਂ ਬਾਅਦ ਇਹਨਾਂ ਨੂੰ ਪੂੰਝ ਲਿਆ ਸੀ ਸੂਤੀ ਕੱਪੜੇ ਦੇ ਨਾਲ ਕਿ ਇਹਨਾਂ ਦੇ ਵਿੱਚ ਪਾਣੀ ਨਾ ਰਵੇ। ਤੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਲੰਬਾਈ ਦੇ ਵਿੱਚ ਕੱਟ ਲਿਆ ਸੀਗਾ। ਦੇਖੋ ਗਾਜਰ, ਇਹਨੂੰ ਮੂਲੀ ਨੂੰ ਵੀ ਆਪਾਂ ਲੰਬਾਈ 'ਚ ਕੱਟ ਲਿਆ ਤੇ ਜਿਹੜੀਆਂ ਹਰੀਆਂ ਮਿਰਚਾਂ ਇਹਨਾਂ ਨੂੰ ਵੀ ਆਪਾਂ ਲੰਬਾਈ ਦੇ ਵਿੱਚ ਹੀ ਕੱਟਿਆ ਤੇ ਅਦਰਕ ਨੂੰ ਵੀ ਆਪਾਂ ਇਹ ਲੰਬਾਈ ਦੇ ਵਿੱਚ ਹੀ ਕੱਟਿਆ ਗਾ। ਬਹੁਤ ਹੀ ਆਸਾਨ ਤਰੀਕੇ ਨਾਲ ਅਚਾਰ ਬਣਾਵਾਂਗੇ। ਚਲੋ ਜੀ, ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਅਚਾਰ ਵਾਸਤੇ ਆਪਾਂ ਸਭ ਤੋਂ ਪਹਿਲਾਂ ਮਸਾਲਾ ਤਿਆਰ ਕਰਾਂਗੇ। ਉਹਦੇ ਵਾਸਤੇ ਆਪਾਂ ਤਵੇ ਨੂੰ ਗੈਸ ਦੇ ਉੱਪਰ ਰੱਖ ਲਿਆ ਗਾ। ਹੁਣ ਪਾ ਦਾਂਗੇ ਦੋ ਚਮਚ ਸੌਂਫ ਦੇ ਤੇ ਦੋ ਚਮਚ ਆਪਾਂ ਪਾ ਦਾਂਗੇ ਸਾਬਤ ਧਨੀਆ, ਇੱਕ ਚਮਚ ਪਾ ਦਾਂਗੇ ਜੀਰੇ ਦਾ ਤੇ ਇੱਕ ਚਮਚ ਪਾ ਦਾਂਗੇ ਮੇਥੀ ਦਾਣਾ। ਹੁਣ ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਥੋੜ੍ਹਾ ਜਿਹਾ ਸਿੱਲਾਪਣ ਇਹਨਾਂ ਦਾ ਦੂਰ ਹੋ ਗਿਆ ਨਾ, ਬਸ ਉਦੋਂ ਤੱਕ ਇਹ ਭੁੰਨ ਲਾਂਗੇ, ਫਿਰ ਵਧੀਆ ਜਿਹੇ ਰੋਸਟ ਜਿਹੇ ਹੋ ਜਾਣਗੇ। ਤੇ ਗੈਸ ਨੂੰ ਬਿਲਕੁਲ ਆਪਾਂ ਲੋ ਤੇ ਕੀਤਾ ਗਾ, ਕਿਉਂਕਿ ਤਵਾ ਇਹ ਛੇਤੀ ਗਰਮ ਹੋ ਜਾਂਦਾ ਹੈਗਾ। ਹਾਂਜੀ, ਮਸਾਲੇ ਨੂੰ ਆਪਾਂ ਹੁਣ ਹਲਕਾ ਜਿਹਾ ਭੁੰਨ ਲਿਆ ਗਾ। ਹੁਣ ਗੈਸ ਕਰ ਦਾਂਗੇ ਆਪਾਂ ਬੰਦ। ਇਹਨਾਂ ਮਸਾਲਿਆਂ ਦੇ ਵਿੱਚ ਹੀ ਪਾ ਦਾਂਗੇ ਆਪਾਂ ਇੱਕ ਚਮਚ ਜਿਹੜੀ ਹੁੰਦੀ ਹੈ ਪੀਲੀ ਵਾਲੀ ਰਾਈ, ਇੱਕ ਚਮਚ ਆਪਾਂ ਪਾ ਦਾਂਗੇ ਕਾਲੀ ਵਾਲੀ ਰਾਈ। ਤੇ ਹੁਣ ਆਪਾਂ ਇਹਨਾਂ ਨੂੰ ਭੁੰਨ ਲਾਂਗੇ, ਬਸ ਹਲਕਾ ਜਿਹਾ ਇਹਨਾਂ ਨੂੰ ਸੇਕ ਲਵਾ ਲਾਂਗੇ। ਗੈਸ ਆਪਾਂ ਬੰਦ ਕੀਤਾ ਗਾ। ਸਾਰੇ ਮਸਾਲੇ ਆਪਾਂ ਵਧੀਆ ਜਿਹੇ ਭੁੰਨ ਲਏ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਇਹਨਾਂ ਨੂੰ ਕੱਢ ਲੈਂਦੇ ਹਾਂ ਤੇ ਇਹਨਾਂ ਨੂੰ ਠੰਡਾ ਕਰਕੇ ਨਾ ਉਸ ਤੋਂ ਬਾਅਦ ਇਹਨਾਂ ਦਾ ਦਰਦਰਾ ਜਿਹਾ ਪਾਊਡਰ ਬਣਾ ਲਾਂਗੇ। ਹਾਂਜੀ, ਦੇਖੋ ਆਪਾਂ ਮਸਾਲੇ ਪੀਸ ਲਏ ਹੈਗੇ ਤੇ ਦਰਦਰੇ ਜਿਹੇ ਮਸਾਲੇ ਪੀਸੇ ਹੈਗੇ ਆ। ਹਾਂਜੀ, ਅਚਾਰ ਬਣਾਉਣ ਵਾਸਤੇ ਗੈਸ ਤੇ ਆਪਾਂ ਕੜਾਹੀ ਰੱਖ ਲਈ, ਥੋੜ੍ਹੀ ਜਿਹੀ ਕੜਾਹੀ ਆਪਾਂ ਮੋਟੇ ਦੇ ਤਲੇ ਦੀ ਰੱਖੀ ਹੈਗੀ ਆ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਕੜਛੀ ਦੇ ਹਿਸਾਬ ਨਾਲ ਸਰ੍ਹੋਂ ਦਾ ਤੇਲ। ਬਹੁਤ ਘੱਟ ਤੇਲ ਵਿੱਚ ਇਹ ਜਿਹੜਾ ਆਪਾਂ ਅਚਾਰ ਬਣਾਵਾਂਗੇ, ਬਸ ਇੰਨੇ ਕੁ ਤੇਲ ਵਿੱਚ ਅਚਾਰ ਬਣਾਵਾਂਗੇ। ਤੇਲ ਨੂੰ ਪਹਿਲਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਫੁੱਲ ਫਲੇਮ ਤੇ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਤੇਲ ਨੂੰ ਆਪਾਂ ਨਾ ਕੜਾਹੀ ਦੇ ਨਾਲ ਇਸ ਤਰ੍ਹਾਂ ਇਹਨੂੰ ਲਵਾ ਦਾਂਗੇ। ਬਸ ਦੇਖੋ ਇਸ ਤਰ੍ਹਾਂ ਤੇਲ ਨੂੰ ਥੋੜ੍ਹਾ ਜਿਹਾ ਘੁਮਾ ਲਿਆ ਨਾ, ਤੇ ਹੁਣ ਥੋੜ੍ਹਾ ਜਿਹਾ ਆਪਾਂ ਇੱਕ ਇੱਕ ਵਾਰੀ ਗੈਸ ਨੂੰ ਸਲੋ ਕਰ ਦਾਂਗੇ। ਬਸ ਇੱਕ ਵਾਰੀ ਕਰਾਂਗੇ, ਫਿਰ ਆਪਾਂ ਫਿਰ ਫੁੱਲ ਫਲੇਮ ਤੇ ਕਰ ਦਾਂਗੇ। ਹੁਣ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਿੰਗ ਤੇ ਅੱਧਾ ਕੁ ਚਮਚ ਪਾ ਦਾਂਗੇ ਅਜਵਾਇਣ ਦਾ। ਅਜਵਾਇਣ ਦਾ ਟੇਸਟ ਬਹੁਤ ਵਧੀਆ ਆਉਂਦਾ ਹੈਗਾ ਅਚਾਰ ਦੇ ਵਿੱਚ। ਤੇ ਹੁਣ ਆਪਾਂ ਗੈਸ ਨੂੰ ਫੁੱਲ ਫੁੱਲ ਫਲੇਮ ਤੇ ਕਰ ਦਾਂਗੇ। ਹੁਣ ਕੱਟੀਆਂ ਹੋਈਆਂ ਆਪਾਂ ਸਬਜ਼ੀਆਂ ਪਾ ਦਾਂਗੇ।
ਸਬਜ਼ੀਆਂ ਨੂੰ ਸਾਰੀਆਂ ਨੂੰ ਨਾ ਆਪਾਂ ਤੇਲ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਦਿੰਨੇ ਆ ਤੇ ਗੈਸ ਨੂੰ ਪੂਰੇ ਫੁੱਲ ਫਲੇਮ ਤੇ ਰੱਖਣਾ। ਜੇ ਆਪਾਂ ਲੋਅ ਤੇ ਕਰਤਾ ਨਾ, ਤੇ ਪਤਾ ਲੋਅ ਤੇ ਫਿਰ ਸਬਜ਼ੀਆਂ ਬਾਹਲੀਆਂ ਨਰਮ ਜਿਹੇ ਹੋ ਜਾਂਦੀਆਂ, ਤੇ ਜਦੋਂ ਆਪਾਂ ਫੁੱਲ ਫਲੇਮ ਤੇ ਇਹਨਾਂ ਨੂੰ ਪਕਾਵਾਂਗੇ ਨਾ, ਤੇ ਇਹਨਾਂ ਦੇ ਵਿੱਚ ਜਿਹੜਾ ਕਰੰਚ ਜਿਹਾ ਬਣਿਆ ਰਹੂਗਾ ਅਚਾਰ ਦੇ ਵਿੱਚ। ਹੁਣ ਚੰਗੀ ਤਰ੍ਹਾਂ ਤੇਲ ਦੇ ਵਿੱਚ ਸਾਰੀਆਂ ਸਬਜ਼ੀਆਂ ਨੂੰ ਆਪਾਂ ਮਿਲਾਤਾ ਹੈਗਾ ਤੇ ਆਪਾਂ ਬਿਨਾਂ ਢੱਕੇ ਹੀ ਆਪਾਂ ਦੋ ਮਿੰਟ ਵਾਸਤੇ ਇਹਨਾਂ ਨੂੰ ਸੇਕ ਲਵਾ ਲਾਂਗੇ। ਹਾਂਜੀ, ਬਿਨਾਂ ਢੱਕੇ ਆਪਾਂ ਦੋ ਮਿੰਟ ਵਾਸਤੇ ਇਹਨਾਂ ਨੂੰ ਸੇਕ ਲਵਾ ਲਿਆ ਗਾ। ਹੁਣ ਆਪਾਂ ਜਿਹੜਾ ਪੀਸ ਕੇ ਰੱਖਿਆ ਸੀ ਮਸਾਲਾ, ਉਹ ਆਪਾਂ ਪਾ ਦਾਂਗੇ। ਇਹਨਾਂ ਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਇੱਕ ਚਮਚ ਪਾ ਦਾਂਗੇ ਕਲੌਂਜੀ ਦਾ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾ ਮਸਾਲਿਆਂ ਨੂੰ ਮਿਕਸ ਕਰ ਦਿੰਨੇ ਹੈਗੇ ਆ ਗਾਜਰਾਂ ਮੂਲੀਆਂ ਦੇ ਵਿੱਚ। ਦੇਖੋ, ਇਹਨਾਂ ਨੂੰ ਮਿਕਸ ਕਰਕੇ ਨਾ ਦੋ ਮਿੰਟ ਵਾਸਤੇ ਆਪਾਂ ਹੋਰ ਸੇਕ ਲਵਾ ਲਾਂਗੇ ਤੇ ਜਿਹੜਾ ਨਮਕ ਉਹ ਆਪਾਂ ਬਾਅਦ ਚ ਪਾਵਾਂਗੇ। ਹਾਂਜੀ, ਦੋ ਕੁ ਮਿੰਟ ਆਪਾਂ ਹੋਰ ਸੇਕ ਲਵਾ ਲਿਆ ਮਸਾਲੇ ਪਾ ਕੇ ਇਹਨਾਂ ਸਬਜ਼ੀਆਂ ਨੂੰ। ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਹੈਗਾ ਇੱਕ ਚਮਚ ਲਾਲ ਮਿਰਚ ਪਾਊਡਰ ਤੇ ਢਾਈ ਚਮਚ ਆਪਾਂ ਪਾ ਦਿੰਨੇ ਆ ਨਮਕ ਦੇ ਤੇ ਅੱਧਾ ਚਮਚ ਪਾ ਦਾਂਗੇ ਹਲਦੀ ਦਾ। ਇਹਦੇ ਨਾਲ ਕੀ ਕਲਰ ਵਧੀਆ ਆਊਗਾ। ਹੁਣ ਆਪਾਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਹਾਂਜੀ, ਜਿਹੜੇ ਆਪਾਂ ਦੁਬਾਰੇ ਮਸਾਲੇ ਪਾਏ ਸੀ ਨਾ, ਇਹਨਾਂ ਨੂੰ ਵੀ ਆਪਾਂ ਦੋ ਮਿੰਟ ਵਾਸਤੇ ਸੇਕ ਲਵਾ ਲਿਆ ਗਾ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਦੇਖੋ ਜੀ, ਤੇ ਆਪਾਂ ਇਹਨਾਂ ਨੂੰ ਨਾ ਦਸ ਕੁ ਮਿੰਟ ਠੰਡਾ ਕਰ ਲਾਂਗੇ, ਉਸ ਤੋਂ ਬਾਅਦ ਆਪਾਂ ਹੋਰ ਵੀ ਸਮਾਨ ਪਾਉਣਾ ਗਾ। ਹਾਂਜੀ, ਦਸ ਮਿੰਟ ਆਪਾਂ ਅਚਾਰ ਨੂੰ ਹੁਣ ਠੰਡਾ ਕਰ ਲਿਆ ਗਾ ਤੇ ਹੁਣ ਆਪਾਂ ਦੋ ਚਮਚ ਆਪਾਂ ਪਾ ਦਾਂਗੇ ਸਿਰਕੇ ਦੇ। ਇਹਦੇ ਨਾਲ ਕੀ ਹੈ, ਜਿਹੜਾ ਨਾਲ ਤਾਂ ਟੇਸਟ ਬਣ ਜਾਊਗਾ, ਜਿਹੜਾ ਆਪਣਾ ਅਚਾਰ ਬਣਾਇਆ ਗਾ ਵਧੀਆ ਖੱਟਾ ਮਿੱਠਾ ਜਿਹਾ ਬਣ ਜਾਣਾ ਗਾ, ਸਵਾਦ ਬਣੂਗਾ। ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਮਿਲਾ ਦਿੰਨੇ ਆ। ਦੇਖੋ, ਜਦੋਂ ਆਪਾਂ ਇਹ ਪਾਤਾ ਨਾ ਸਿਰਕਾ ਅਚਾਰ ਦੇ ਵਿੱਚ ਤੇ ਕਿੰਨਾ ਵਧੀਆ ਜਿਹੜਾ ਇਹ ਸ਼ੈਨ ਦੇ ਵਿੱਚ ਅਚਾਰ ਆ ਗਿਆ, ਕਿੰਨਾ ਵਧੀਆ ਕਲਰ ਆਇਆ ਨਾ। ਤੇ ਆਸਾਨ ਤਰੀਕਾ ਜਿਹੜਾ ਆਪਾਂ ਇਹ ਅਚਾਰ ਬਣਾਉਣਾ ਦੱਸਿਆ ਹੈਗਾ, ਤੁਸੀਂ ਵੀ ਘਰ ਵਿੱਚ ਇਸ ਤਰ੍ਹਾਂ ਦਸ ਕੁ ਮਿੰਟਾਂ ਵਿੱਚ ਦੀ ਜਿਹੜਾ ਅਚਾਰ ਬਣਾਇਓ ਤੇ ਬਣਾ ਕੇ ਖਾਇਓ। ਤੇ ਇੱਧਰ ਆਪਾਂ ਹੁਣ ਇੱਕ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਇਸ ਅਚਾਰ ਨੂੰ ਤੁਸੀਂ ਪਰੌਂਠੇ ਦੇ ਨਾਲ ਖਾਇਓ, ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਅਚਾਰ ਬਹੁਤ ਵਧੀਆ ਲੱਗਦਾ ਹੈਗਾ, ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦਾ ਹੈਗਾ। ਹਾਂਜੀ, ਅਚਾਰ ਨੂੰ ਤੁਸੀਂ ਇੱਕ ਮਹੀਨੇ ਵਾਸਤੇ ਸਟੋਰ ਕਰਕੇ ਰੱਖ ਸਕਦੇ ਹੋ ਫਰਿੱਜ ਦੇ ਵਿੱਚ, ਬਿਲਕੁਲ ਵੀ ਅਚਾਰ ਖਰਾਬ ਨਹੀਂ ਹੋਊਗਾ। ਹਾਂਜੀ, ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਨਾ ਨਾ ਭੁੱਲਣਾ। ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਕੋਈ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।